ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। Aulakh family channel ਤੇ ਤੁਹਾਡਾ ਸਵਾਗਤ ਹੈ। ਲਓ ਜੀ, ਆਪਾਂ ਲੱਗੇ ਅੱਜ ਦਾ ਵਲੌਗ ਸ਼ੁਰੂ ਕਰਨ। ਵਲੌਗ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਹੋਰ ਦੱਸੋ ਜੀ, ਤੁਸੀਂ ਕਿਵੇਂ ਹੋ? ਸਾਰੇ ਠੀਕ ਠਾਕ? ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਸਾਰੇ ਠੀਕ ਠਾਕ ਹਾਂ ਜੀ। ਅੱਜ ਤਰੀਕ ਹੈਗੀ ਆ ਜੀ,
ਲਓ ਜੀ, ਤਰੀਕ ਹੋ ਗਈ ਇੱਥੇ 10 ਤਰੀਕ ਆ ਜੀ। ਦਿਨ ਹੈਗਾ ਜੀ ਇੱਥੇ ਮੰਗਲਵਾਰ ਦਾ, ਸੁਬਾਹ ਦਾ ਟਾਈਮ ਆ ਜੀ ਤੇ ਦਿਨ ਅੱਜ ਮੰਗਲਵਾਰ ਦਾ, ਤਰੀਕ ਹੈਗੀ ਆ ਜੀ ਅੱਜ 10। ਲਓ ਜੀ, ਆਪਾਂ ਵੀਡੀਓ ਸ਼ੁਰੂ ਕਰਨ ਲੱਗੇ ਹਾਂ।
ਟਾਈਮ 8 ਵੱਜ ਗਏ ਨੇ ਜੀ, ਪੂਰੇ 8 ਵੱਜ ਗਏ ਸਹੀ। ਤੇ ਆਪਾਂ ਬੱਚਿਆਂ ਦੀ ਰੋਟੀ ਪੈਕ ਕਰ ਦਿੱਤੀ ਆ ਟਿਫਨ ਦੇ ਵਿੱਚ। ਤੇ ਇੱਧਰ ਮੇਰੀ ਚੱਲਦੀ ਹੈ ਜੀ ਮਧਾਣੀ। ਅੱਜ ਆਪਾਂ ਲੇਟ ਹੋ ਗਏ ਸੀ ਥੋੜਾ ਮਧਾਣੀ ਲਾਉਣ ਨੂੰ, ਤੇ ਕਿਉਂਕਿ ਇਹ ਬੱਚੇ ਨਹਾਉਣ ਨੂਣ ਲੱਗ ਗਏ ਜਿੱਧਰ ਤਿਆਰ ਹੁੰਦੇ ਸੀਗੇ, ਮੈਂ ਉਦੋਂ ਤੱਕ ਫਿਰ ਚੱਲ ਆਪਦਾ ਮਧਾਣੀ ਲਾਤੀ। ਤੇ ਇੱਧਰ ਆਪਾਂ ਕਰਦੇ ਹਾਂ ਜੀ ਪ੍ਰਾਮਿਲਾ ਆਪਦਾ ਦੁੱਧ ਗਰਮ ਕਰਨਾ। ਲਓ ਜੀ, ਮੈਂ ਤੇ ਪ੍ਰਾਮਿਲਾ ਦੁੱਧ ਧਰਿਆ ਹੋਇਆ ਸੀਗਾ, ਬਸ ਉਬਾਲੀ ਆ ਹੀ ਗਈ ਸੀ ਤਕਰੀਬਨ। ਪ੍ਰਾਮਿਲਾ ਬੰਨ੍ਹਦਾ ਸੀਗਾ ਜੀ ਪੱਗ, ਤੇ ਹੁਣ ਮੈਂ ਦੁੱਧ ਗਰਮ ਕਰਕੇ ਜਪਕੀਰਤ ਨੇ ਰੋਟੀ ਖਾ ਲਈ ਆ ਜੀ। ਤੇ ਮੈਂ ਹੁਣ ਰੋਟੀ ਬਣਾਉਣੀ ਆ, ਮੇਰੀ ਤੇ ਮੰਮੀ ਦੀ ਰੋਟੀ ਰਹਿੰਦੀ ਆ, ਬਸ ਇਹਨਾਂ ਦੀ ਬਣਾਤੀ ਹੈ। ਲਓ, ਦੁੱਧ ਹੋ ਗਿਆ ਗਰਮ, ਮੈਂ ਪ੍ਰਾਮਿਲਾ ਨੂੰ ਦੁੱਧ ਪਾਵਾਂ। ਲਓ ਜੀ, ਮੈਂ ਇੱਧਰ ਨਾਲੇ ਰੋਟੀ ਬਣਾਈ ਜਾਂਦੀ ਆ ਤੇ ਨਾਲੇ ਆਪਾਂ ਪ੍ਰਾਮਿਲਾ ਦੁੱਧ ਲਿਆ, ਦੁੱਧ ਪਾਉਂਦੇ ਰਹੇ ਤੈਨੂੰ। ਦੁੱਧ ਪੀ ਲਾ ਆਪਦਾ। ਰੋਟੀ ਖਾਣੀ ਹੈ ਇੱਕ? ਹੈਂ?
ਨਾ।
ਖਾ ਲੈ ਇੱਕ ਰੋਟੀ।
ਨਾ।
ਸਬਜ਼ੀ ਦਾਲ ਨਾਲ ਖਾ ਲੈ ਫਿਰ, ਜਦੋਂ ਨਹੀਂ ਖਾਣੀ।
ਨਹੀਂ।
ਹਾਂ, ਦਾਲ ਵੀ ਹੈਗੀ, ਮੂੰਗੀ ਮੁੱਠੇ ਲੈਣੀ?
ਸਕੂਲ ਨੂੰ ਕੀ?
ਉਹਨੂੰ ਸਾਗ ਵੀ ਫੇਰ ਪਾ ਦੇਣੀ ਹੈ, ਚਾਹੇ ਦਾਲ ਪਾਉਣੀ, ਦਾਲ ਪਾ ਦੇਣੀ।
ਸਾਗ ਪਾ ਦੇ।
ਪਾ ਦੇ ਟਿਫਨ ਪਾ ਤਾਂ ਮੈਂ ਸਾਗ ਹੀ ਪਾਇਆ ਮੈਂ।
ਬਸ ਠੀਕ।
ਤੇ ਟਿਫਨ 'ਚ ਸਾਗ ਹੀ ਪਾ ਤਾ ਮੈਂ ਤਾਂ। ਜਪਕੀਰਤ ਨੇ ਵੀ ਸਾਗ ਹੀ ਪਾਇਆ। ਦਾਲ ਵੀ ਹੈਗੀ, ਮੂੰਗੀ ਮੁੱਠੇ ਸਬਜ਼ੀ ਬਣਾਵਾਂਗੇ ਅੱਜ ਗਾਜਰਾਂ ਮਟਰਾਂ ਦੀ। ਲੈ ਕੌਲੀ ਲੈ ਲੈ ਇਹਦੇ ਨਾਲ, ਦੁੱਧ ਪੀ ਲਾ। ਤਿਆਰ ਹੋ ਗਏ? ਰੈਡੀ ਆ? ਰੈਡੀ ਹੋ ਤੁਸੀਂ? ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਇੱਥੇ ਆਪਣੇ ਮੱਖਣੀ ਆ ਗਈ ਸੀਗੀ ਤੇ ਆਪਣੀ ਮਧਾਣੀ ਚਲਾਈ ਹੋਈ ਸੀ ਪਹਿਲਾਂ। ਇਹ ਹੈਗੀ ਆ ਜੀ ਛੋਟੀ ਮਧਾਣੀ ਤੇ ਵੱਡੀ ਆਪਾਂ ਤਾਂ ਨਹੀਂ ਲਾਉਂਦੇ ਕਿਉਂਕਿ ਜ਼ਿਆਦਾ ਨਹੀਂ ਹੁੰਦਾ ਹੈਗਾ ਆਪਣਾ, ਮਤਲਬ ਥੋੜਾ ਕੁ ਅੱਧਾ ਕੁ ਡੋਲੂ ਦਹੀਂ ਦਾ ਪਿਆ ਸੀਗਾ, ਥੋੜੀ ਜਿਹੀ ਜੀ ਮਲਾਈ ਦੀ ਕੌਲੀ ਪਈ ਸੀਗੀ ਇੱਕ। ਚਲੋ ਉਨੀ ਕੁ ਆਪਣੀ ਵਰਤਣ ਜੋਗੀ ਮੱਖਣੀ ਆ ਗਈ ਤੇ ਬੱਚੇ ਖਾ ਲੈਂਦੇ ਨੇ ਚੱਲ ਦਾਲ ਪਾਣੀ 'ਚ ਪਾ ਕੇ। ਲਓ ਜੀ, ਮੈਂ ਇੱਥੇ ਲੱਗ ਗਈ ਸੀਗੀ ਮੱਖਣੀ ਕੱਢਣ। ਬੱਚੇ ਤਿਆਰ ਨੇ ਬਸ, ਇਹ ਹੁਣ ਜਾਣਗੇ ਜੀ ਸਕੂਲ ਨੂੰ। ਇਹਨਾਂ ਦੀ ਰੋਟੀ ਬਣਾ ਕੇ ਆਪਾਂ ਟਿਫਨ ਪੈਕ ਕਰ ਦਿੱਤੇ ਨੇ ਤੇ ਬਾਕੀ ਆਪਾਂ ਹੁਣ ਲਾਵਾਂਗੇ ਜੀ ਬਸ ਆਪਣੀ ਰੋਟੀ ਬਣਾਉਣ ਤੋਂ ਬਾਅਦ ਝਾੜੂ ਪੋਚਾ। ਮੇਰੀ ਤੇ ਮੰਮੀ ਦੀ ਰੋਟੀ ਲੈਣੀ ਰਹਿੰਦੀ ਆ। ਮੈਂ ਕਿਹਾ ਪਹਿਲਾਂ ਚੱਲ ਮੈਂ ਮੱਖਣੀ ਕੱਢ ਦਾਂ। ਬਸ ਬੰਦ ਕਰ।
ਲਓ ਜੀ, ਟਾਈਮ ਹੋ ਗਿਆ 9:15 ਵਜੇ ਦਾ, 9:15 ਵੱਜ ਗਏ ਜੀ। ਬੱਚੇ ਚਲੇ ਗਏ ਨੇ ਸਕੂਲ। ਰੋਟੀ ਪਾਣੀ ਦਾ ਕੰਮ ਆਪਾਂ ਸਾਰਾ ਅੰਦਰਲਾ ਨਿਬੇੜ ਦਿੱਤਾ ਰਸੋਈ ਦਾ। ਮੰਮੀ ਨੇ ਭਾਂਡੇ ਮਾਂਜਤੇ, ਆਪਾਂ ਰੋਟੀ ਲਾ ਕੇ ਖਾ ਲਈ ਆ ਜੀ ਤੇ ਬੱਚੇ ਸਕੂਲ ਤੋਰ ਦਿੱਤੇ ਨੇ। ਤੇ ਕੱਲ੍ਹ ਮੈਂ ਲਾਈ ਸੀ ਜੀ ਦੁਪਹਿਰੇ ਜੀ ਮਸ਼ੀਨ। ਕੱਲ੍ਹ ਨਾ ਸਾਰੀ ਦਿਹਾੜੀ ਲਾਈਟ ਨਹੀਂ ਆਈ ਹੈਗੀ। ਮੈਂ 11 ਕੁ ਵਜੇ ਮਸ਼ੀਨ ਚਲਾਈ ਸੀਗੀ, ਕਿਉਂਕਿ ਥੋੜ੍ਹੀ ਸੀ ਕੱਪੜੇ, ਬੱਚਿਆਂ ਦੀਆਂ ਵਰਦੀਆਂ ਸੀਗੀਆਂ ਧੋਣ ਵਾਲੀਆਂ। ਤੇ ਜਦ ਮਸ਼ੀਨ ਚਲਾਈ ਨਾ, ਜਦੇ ਲਾਈਟ ਵਗ ਗਈ ਕੱਲ੍ਹ ਸ਼ਾਮ ਨੂੰ, ਤੇ ਲਾਈਟ ਸਾਰਾ ਦਿਨ ਨਹੀਂ ਆਈ ਹੈਗੀ। ਰਾਤ ਆਈ ਆ 6:30 ਵਜੇ, 6 ਵਜੇ, ਪਤਾ ਨਹੀਂ 6:30 ਵਜੇ। ਫਿਰ ਮੈਂ ਕੱਪੜੇ ਧੋ ਦਿੱਤੇ ਸੀ ਸਾਰੇ। ਦੇਖੋ ਜੀ, ਉੱਧਰ ਮੈਂ ਤਾਰਾਂ ਭਰ ਦਿੱਤੀਆਂ ਨੇ ਕੱਪੜੇ ਸੁੱਕਣੇ। ਮੈਂ ਥੋੜ੍ਹੇ ਹੀ ਸੀਗੇ, ਇੰਨੇ ਨਹੀਂ ਜ਼ਿਆਦਾ ਸੀ ਕੱਪੜੇ। ਤਾਰ ਆਪਾਂ ਭਰ ਆਂਦੀ ਸਾਰੀ ਤਾਹਾਂ ਤੋਂ, ਸਾਰੀ ਤਾਰ 'ਤੇ ਕੱਪੜੇ ਪਾ ਦਿੱਤੇ ਨੇ। ਤੇ ਮੈਂ ਜੀ ਅੰਦਰ ਵੀ ਝਾੜੂ ਲਾਤਾ ਕਮਰਿਆਂ 'ਚ, ਤੇ ਹੁਣ ਆਪਾਂ ਵਿਹੜਾ ਸੁੰਬਰਨ ਲੱਗਦੇ ਹਾਂ। ਲਓ ਜੀ, ਮੈਂ ਵਿਹੜੇ 'ਚ ਝਾੜੂ ਲਾਉਣੀ ਹੁਣ।
ਲਓ ਜੀ, ਇੱਥੇ ਆਪਾਂ ਲਾਉਣ ਲੱਗਦੇ ਹਾਂ ਝਾੜੂ। ਤੇ ਸਰਦਾਰ ਜੀ ਲੈ ਕੇ ਗਏ ਸੀਗੇ ਗੱਡੀ ਅੱਜ ਸਵੇਰੇ। ਉਹਨਾਂ ਨੂੰ ਕੋਈ ਕੰਮ ਸੀਗਾ, ਮਲੇਰਕੋਟਲੇ ਜਾਣਾ ਸੀ ਉਹਨਾਂ ਨੇ ਗੱਡੀ ਲੈ ਕੇ। ਉਹ ਨਾ ਕਵਰ ਜਿਹਾ ਉੱਥੇ ਮੋਟਰਸਾਈਕਲ 'ਤੇ ਰੱਖ ਗਏ ਜਾਂਦੇ ਜਾਂਦੇ, ਕਿਉਂਕਿ ਸੁਬਾਹ ਜਲਦੀ ਗਏ ਸੀਗੇ। ਤੇ ਮੈਂ ਇੱਥੇ ਮੋਟਰਸਾਈਕਲ ਸਾਈਡ 'ਤੇ ਲਾਉਣ ਲੱਗ ਗਈ। ਮੈਂ ਕਿਹਾ ਚੱਲ ਜੇ ਗੱਡੀ ਆਊ ਨਾ, ਫਿਰ ਗੇਟ ਖੁੱਲ੍ਹ ਜੂਗਾ, ਤਾਂ ਮੈਂ ਉੱਧਰ ਲਾਉਣ ਲੱਗ ਗਈ। ਉੱਧਰ ਸਾਈਕਲ ਭਰਾ ਮੇਰਾ ਆਪਦਾ, ਉਹ ਵੀ ਗਲਤ ਲਾਇਆ ਹੋਇਆ ਸੀ, ਉਹ ਡਿੱਗ ਪਿਆ ਸੀਗਾ। ਚਲੋ ਜੀ, ਮੈਂ ਸੈੱਟ ਕਰਕੇ ਲਾਤਾ। ਫਿਰ ਮੈਂ ਇੱਥੇ ਝਾੜੂ ਲਾਉਣ ਲੱਗ ਗਈ ਸੀਗੀ। ਸਵੇਰੇ ਸਵੇਰੇ ਨਾ ਕੰਮ ਬਹੁਤ ਜ਼ਿਆਦਾ ਹੁੰਦੇ ਨੇ, ਪਰ ਹੁਣ ਗਰਮੀ ਵੀ ਬਹੁਤ ਜ਼ਿਆਦਾ ਹੋਣ ਲੱਗ ਗਈ। ਦਿਨੇ ਧੁੱਪ ਬਹੁਤ ਜ਼ਿਆਦਾ ਕੈੜੀ ਹੁੰਦੀ ਆ, ਮਤਲਬ ਸਟਰੋਂਗ ਹੁੰਦੀ ਆ ਧੁੱਪ ਬਹੁਤ ਜ਼ਿਆਦਾ। ਤੇ ਮੈਂ ਇੱਥੇ ਝਾੜੂ ਲਾਉਣ ਲੱਗ ਗਈ ਸੀਗੀ। ਸੁਬਾਹ ਸ਼ਾਮ ਦੀ ਠੰਡ ਰਹਿ ਗਈ ਆ। ਹੁਣ ਵੀ ਅੱਜ ਨਾ ਮਤਲਬ ਧੁੱਪ ਬਹੁਤ ਜ਼ਿਆਦਾ ਨਿਕਲੀ ਪਈ ਸੀਗੀ, ਹੁਣ ਇੰਨੀ ਜ਼ਿਆਦਾ ਧੁੱਪ ਕੈੜੀ ਸੀ ਬਹੁਤ ਜ਼ਿਆਦਾ। ਤੇ ਹੁਣ ਮੈਂ ਕੁੱਤਿਆਂ ਨੂੰ, ਡੌਗੀਆਂ ਨੂੰ, ਸਾਰਿਆਂ ਨੂੰ ਖਾਣਾ ਪਾ ਕੇ ਆਪਾਂ ਉੱਪਰ ਮੈਂ ਚਾੜ੍ਹ ਆਂਦੇ ਸੀ ਕੋਠੇ 'ਤੇ। ਦਿਨੇ ਉਹ ਕੋਠੇ 'ਤੇ ਰਹਿੰਦੇ ਨੇ ਜੀ, ਆਪਾਂ ਪਾਣੀ ਪੂਣੀ ਧਰ ਦਿੰਦੇ ਹਾਂ, ਉੱਥੇ ਪੀ ਲੈਂਦੇ ਨੇ, ਸ਼ਾਮ ਨੂੰ ਲਾਹ ਲੈਂਦੇ ਹਾਂ। ਚੱਲ ਜੇ ਛਾਵੇਂ ਬੈਠਣਾ ਹੁੰਦਾ, ਛਾਵੇਂ ਵੀ ਬਹਿ ਜਾਂਦੇ ਨੇ, ਜੇ ਧੁੱਪੇ ਬੈਠਣਾ, ਧੁੱਪੇ ਬਹਿ ਜਾਂਦੇ ਨੇ। ਲਓ ਜੀ, ਇੱਥੇ ਮੈਂ ਛੇਤੀ ਛੇਤੀ ਝਾੜੂ ਲਾਉਣ ਲੱਗ ਗਈ ਸੀ, ਕਿਉਂਕਿ ਆਪਾਂ ਜਾਣਾ ਸੀਗਾ ਖੇਤ ਨੂੰ ਗੋਹਾ ਪੱਥਣ, ਤੇ ਸਲਾਹ ਜਿਹੀ ਕਰਦੀ ਸੀ। ਪਰ ਇਹ ਤਾਂ ਨਹੀਂ ਸੀਗਾ ਚੱਕਰ ਵੀ ਗੋਹਾ ਪੱਥਣ ਨੂੰ ਵੀ ਮੈਨੂੰ ਹੈਲਪਰ ਮਤਲਬ ਵੀ ਮੈਂ ਲਾ ਲਾਂ, ਇਹ ਤਾਂ ਮੈਨੂੰ ਕਿਸੇ ਨੇ ਨਹੀਂ ਕਿਹਾ, ਮੈਂ ਆਪ ਹੀ। ਜਦੋਂ ਆਪਾਂ ਆਪ ਪੈਸੇ ਕਮਾਉਂਦੇ ਹਾਂ ਜੀ, ਆਪਾਂ ਨੂੰ ਉਦੋਂ ਪਤਾ ਲੱਗਦਾ ਵੀ ਪੈਸੇ ਬਣਦੇ ਬਹੁਤ ਔਖੇ ਨੇ, ਖਰਚਣ ਨੂੰ ਤਾਂ ਇੱਕ ਮਿੰਟ ਹੀ ਲੱਗਦਾ ਪੈਸਾ ਖਰਚਣ ਨੂੰ, ਬਣਦੇ ਨੇ ਜੀ ਬਹੁਤ ਔਖੇ, ਬਹੁਤ ਮਿਹਨਤ ਕਰਕੇ ਪੈਸਾ ਬਣਦਾ ਗਾ। ਇਸ ਕਰਕੇ ਆਪਾਂ ਨੂੰ ਐਂ ਹੁੰਦਾ ਵੀ ਚਲੋ ਆਪਾਂ ਆਪ ਮਿਹਨਤ ਕਰ ਲਏ, ਨਾਲ ਤਾਂ ਆਪਣਾ ਸਰੀਰ ਸੈੱਟ ਰਹਿੰਦਾ ਜੀ। ਜੇ ਆਪਾਂ ਆਪ ਜਿਵੇਂ ਹੁਣ ਗੋਹਾ ਪੱਥਣਾ, ਘਰ ਦਾ ਕੰਮ, ਘਰ ਦੇ ਕੰਮ ਦਾ ਕੋਈ ਵੀ ਮਿਹਣਾ ਨਹੀਂ ਹੁੰਦਾ ਹੈਗਾ। ਤੇ ਆਪਾਂ ਘਰ ਦਾ ਕੰਮ ਆਪ ਕਰਾਂਗੇ ਤਾਂ ਆਪਣਾ ਸਰੀਰ ਵੀ ਤੰਦਰੁਸਤ ਰਹੂਗਾ, ਨਾਲੇ ਆਪਣੇ ਪੈਸੇ ਦੀ ਬਚਤ ਹੋਊਗੀ ਜੀ।
ਤੁਸੀਂ ਸਾਰੇ ਜਾਣੇ ਆ ਜਿਹੜੇ ਮੇਰੇ ਵੀਡੀਓ ਦੇਖਦੇ ਨੇ, ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ, ਜਿਹੜੇ ਮੇਰੇ ਵੀਡੀਓ ਨੂੰ ਤੁਸੀਂ ਇੰਨਾ ਪਿਆਰ ਦੇ ਰਹੇ ਹੋ। ਤੇ ਲਾਈਕ, ਸ਼ੇਅਰ ਤੇ ਵੀਡੀਓ ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ ਜੀ ਤੁਸੀਂ। ਤੇ ਕਿਉਂਕਿ ਵੀਡੀਓ ਬਣਾਉਣ 'ਤੇ ਬਹੁਤ ਜ਼ਿਆਦਾ ਮਿਹਨਤ ਆਉਂਦੀ ਹੈ ਜੀ, ਕਿਉਂਕਿ ਆਪਾਂ ਨੂੰ ਸਾਰਾ ਕੰਮ ਛੱਡ ਕੇ ਵੀਡੀਓ ਐਡਿਟ ਕਰਨੀ ਪੈਂਦੀ ਹੈ, ਵੀਡੀਓ ਪਾਉਣੀ ਪੈਂਦੀ ਹੈ, ਇਸ ਕਰਕੇ। ਤੇ ਸਰਦਾਰ ਜੀ ਹੁਣ ਮੈਨੂੰ ਕਈ ਦਿਨਾਂ ਦੇ ਕਹਿ ਰਹੇ ਸੀਗੇ ਵੀ ਖੇਤ ਨਾ ਗੋਹਾ ਬਹੁਤ ਜ਼ਿਆਦਾ ਫੇਰ ਇਕੱਠਾ ਹੋ ਗਿਆ। ਪਹਿਲਾਂ ਆਪਾਂ ਪੱਥਤਾ ਸੀਗਾ, 5-6 ਘੰਟੇ ਆਪਣੇ ਲੱਗ ਗਏ ਸੀ। ਇੱਕ ਦਿਨ ਮੰਮੀ ਚੱਲ ਥੋੜ੍ਹਾ ਜਿਹਾ ਘੰਟਾ 2 ਘੰਟੇ ਮੇਰੇ ਨਾਲ ਲਵਾਏ ਆਏ ਸੀਗੇ, ਇਹਨਾਂ ਨੇ ਚੱਕ ਕੇ ਧਰਤੀਆਂ ਸੀ ਮੰਮੀ ਨੇ, ਤੇ ਮੈਂ ਪੱਥਤਾ ਸੀਗਾ ਗੋਹਾ। ਤੇ ਅੱਜ ਆਪਾਂ ਫੇਰ ਹੁਣ ਜਾਣਾ ਜੀ ਗੋਹਾ ਪੱਥਣ, ਤਾਂ ਹੀ ਮੈਂ ਛੇਤੀ ਛੇਤੀ ਕੰਮ ਕਰਦੀ ਹਾਂ। ਤੇ ਹੁਣ ਬਸ ਮੈਂ ਝਾੜੂ ਲਗਾ ਦਿੱਤਾ ਵਿਹੜੇ ਦੇ ਵਿੱਚ, ਤੇ ਵਿਹੜਾ ਆਪਣਾ ਸਾਫ਼ ਹੋ ਗਿਆ। ਤੇ ਡੌਗੀਆਂ ਨੂੰ ਖਾਣਾ ਪਾ ਕੇ ਆਪਾਂ ਕੋਠੇ 'ਤੇ ਬੰਨ੍ਹ ਤੇ, ਉਹ ਤਾਹਾਂ ਕੋਠੇ 'ਤੇ ਚਾੜ੍ਹ ਤੇ, ਧੁੱਪੇ ਬੈਠੇ ਰਹਿਣਗੇ ਹੁਣ ਉਹ। ਤੇ ਹੁਣ ਮੈਂ ਬਸ ਹੁਣ ਪਸ਼ੂਆਂ ਨੂੰ ਪੱਠੇ ਪਾ ਕੇ ਉਹਨਾਂ ਨੂੰ ਜੀ ਮੈਂ ਮਤਲਬ ਹੁਣ ਬਾਹਰ ਕੱਢ ਦੂੰਗੀ ਤੇ ਉਹ ਬਾਹਰ ਹੀ ਬੈਠੇ ਰਹਿਣਗੀਆਂ। ਫਿਰ 12 ਕੁ ਵਜੇ ਆਪਾਂ ਪਾਣੀ ਪਿਆ ਦਾਂਗੇ। ਤੇ ਹੁਣ ਆਪਾਂ ਚੱਲਾਂਗੇ ਜੀ ਆਪਾਂ ਖੇਤ ਨੂੰ ਗੋਹਾ ਪੱਥਣ। ਤੇ ਪਰ ਗੋਹਾ ਹੁਣ ਆਇਆ ਜੀ, ਜੇ ਆਪਾਂ ਹੈਲਪਰ ਲੈਂਦੇ ਹਾਂ ਤਾਂ ਤੁਹਾਨੂੰ ਇੱਧਰ ਪਤਾ ਹੀ ਹੋ, ਜਿਹੜੇ ਜਿਹੜੇ ਮੇਰੀ ਵੀਡੀਓ ਦੇਖਦੇ ਨੇ, 80 ਰੁਪਏ ਘੰਟੇ ਦੇ ਲੈਂਦੀਆਂ ਨੇ ਜੀ, 80 ਰੁਪਏ ਘੰਟਾ ਦੇਖ ਲਓ। ਤੇ ਚਲੋ ਮੈਂ ਕਿਹਾ ਹੌਲੀ ਹੌਲੀ ਆਪਾਂ ਆਪੇ ਪੱਥ ਲਾਂਗੇ, ਕਿਉਂਕਿ ਕਿਉਂ ਆਪਾਂ ਚਲੋ ਕਿਸੇ ਨੂੰ ਪੈਸੇ ਦੇਣੇ ਨੇ ਹੈ ਨਾ, ਇੰਨੇ ਪੈਸੇ ਆਪਾਂ ਕਿਸੇ ਹੋਰ ਕੰਮ ਧੰਦੇ ਲਾਵਾਂਗੇ ਫਿਰ। ਤੇ ਆਪਾਂ ਹੌਲੀ ਹੌਲੀ ਕਰਕੇ ਪੱਥ ਲਾਂਗੇ। ਚਲੋ ਜਿੰਨਾ ਕੁ ਪੱਥਿਆ ਜਾਊ ਅੱਜ ਆਪਾਂ ਅੱਜ ਪੱਥ ਆਵਾਂਗੇ, ਬਾਕੀ ਜਿੰਨਾ ਕੁ ਚੱਲ ਰਹਿ ਜੂਗਾ ਫਿਰ ਇੱਕ ਅੱਧੇ ਦਿਨ ਦੇ ਵਿੱਚ ਫਿਰ ਪੱਥ ਲਾਂਗੇ ਜੀ। ਹੁਣ ਇਹ ਤਾਂ ਮਿਹਨਤ ਤਾਂ ਆਪਾਂ ਨੂੰ ਕਰਨੀ ਓ ਪੈਣੀ ਹੈ ਜੀ। ਚਲੋ ਠੀਕ ਹੈ ਜੀ, ਮਿਲਦੇ ਆ ਉਦੋਂ ਬਾਅਦ ਆਪਾਂ ਤੁਹਾਨੂੰ ਨੂੰ। ਮੈਂ ਪਸ਼ੂ ਬਾਹਰੇ ਕੱਢਦਾ ਜੀ।
ਲਓ ਜੀ, ਇੱਥੇ ਆਪਾਂ ਵਿਹੜਾ ਸੁੰਬਰਤਾ ਸੀਗਾ। ਵਿਹੜਾ ਸੁੰਬਰ ਕੇ ਮੈਂ ਲੱਗ ਗਈ ਸੀਗੀ ਇੱਥੇ ਪੱਠੇ ਰਲਾਉਣ। ਤੇ ਪਹਿਲਾਂ ਮੈਂ ਤੂੜੀ ਥੋੜ੍ਹੀ ਜਿਹੀ ਡਾਈ ਸੀ, ਕਿਉਂਕਿ ਨਾ ਤੂੜੀ ਦੇ ਵਿੱਚ ਬਹੁਤ ਜ਼ਿਆਦਾ ਗਰਦ ਹੁੰਦੀ ਆ। ਤੂੜੀ ਮੈਂ ਕਦੇ ਵੀ ਐ ਨਹੀਂ ਹੈਗਾ ਵੀ ਟੋਕਰਾ ਜਿਵੇਂ ਅੰਦਰੋਂ ਲਿਆ ਕੇ ਸੁੱਟਤੀ, ਨਹੀਂ। ਆਹ ਦੇਖੋ, ਸਮਾਰ ਕੇ ਆਪਾਂ ਤੂੜੀ ਪਹਿਲਾਂ ਡਾਉਂਦੇ ਆ, ਡਾ ਕੇ ਉਸ ਤੋਂ ਬਾਅਦ ਦੇ ਵਿੱਚ ਬਰਸੀਮ ਰਲਾ ਕੇ ਫਿਰ ਪਾਉਂਦੇ ਹੁੰਦੇ ਆ ਜੀ। ਹੁਣ ਮੈਂ ਇੱਥੇ ਲਿਆ ਕੇ ਬਰਸੀਮ ਸਿੱਟ ਕੇ ਰਲਾਉਣ ਲੱਗ ਗਈ ਸੀਗੀ ਮੱਝਾਂ ਨੂੰ ਕੱਖ। ਤੇ ਇੱਧਰ ਆਪਾਂ ਪਾ ਦਾਂਗੇ ਛੋਟੀ ਕੱਟੀ ਨੂੰ, ਤੇ ਇੱਧਰਲੇ ਪਾਸੇ ਕੱਟੀ ਬੰਨ੍ਹ ਦਿੰਦੇ ਹੁੰਦੇ ਆ ਜੀ ਆਪਾਂ। ਉੱਧਰ ਮੱਝ, ਦੋਨੇ ਬੈੜੀਆਂ ਤੇ ਇੱਕ ਮੱਝ। ਇਹ ਆਪਣਾ ਫਰਸ਼ ਨਾ ਥੋੜ੍ਹਾ ਜਿਹਾ ਉਦੋਂ ਤਿੜ ਗਿਆ ਸੀਗਾ ਜਦ ਆਪਾਂ ਕਸ਼ਮੀਰੀਆਂ ਤੋਂ ਲੱਕੜਾਂ ਪੜਵਾਈਆਂ ਸੀ, ਤਾਂ ਕਰਕੇ ਇਹਦੇ ਉਹ ਪਾਣੀ ਜਿਹਾ ਟੋਇਆਂ ਦੇ ਵਿੱਚ ਖੜ੍ਹਦਾ, ਇਸ ਕਰਕੇ ਬੁਰਾ ਜਿਹਾ ਲੱਗਦਾ, ਮਤਲਬ ਜਿਵੇਂ ਪਾਣੀ ਖੜ੍ਹਾ। ਉਹ ਨਾ ਹੁਣ ਮੈਂ ਸਮਾਰ ਕੇ ਚੰਗੀ ਤਰ੍ਹਾਂ ਝਾੜੂ ਫੇਰ ਦੂੰ, ਫਿਰ ਉਹ ਸੁੱਕ ਜੂਗਾ। ਉਹ ਟੋਈ ਪੈ ਗਈ ਜਦ ਆਪਾਂ ਲੱਕੜਾਂ ਪੜਵਾਈਆਂ, ਉਹਦੇ ਨਾਲ ਟੋਈ ਪੈ ਗਈ। ਹੁਣ ਜਦ ਵੀ ਚਲੋ ਕੋਈ ਸਬੱਬ ਬਣੂਗਾ, ਫਿਰ ਆਪਾਂ ਫਰਸ਼ ਨਵਾਂ ਲਵਾ ਲਾਂਗੇ। ਤੇ ਕੰਮ ਦਾ ਕੋਈ ਮਿਹਣਾ ਨਹੀਂ ਜੀ। ਹੁਣ ਆਪਾਂ ਗੋਹਾ ਪੱਥਣ ਚੱਲਾਂ, ਕਿਉਂਕਿ ਗੋਹਾ ਪਹਿਲਾਂ ਅਸੀਂ ਥੋੜ੍ਹਾ ਜਿਹਾ ਪੱਥ ਆਈਆਂ ਸੀ ਮੈਂ ਤੇ ਮੰਮੀ, ਤੇ ਅੱਜ ਆਪਾਂ ਫੇਰ ਜਾਵਾਂਗੇ। ਤੇ ਉਦੋਂ ਬਾਅਦ ਜੀ ਪਾਥੀਆਂ ਦੀਆਂ ਸਾਰੀਆਂ ਦੀਆਂ ਮੈਂ, ਕਿਉਂਕਿ ਮੀਂਹ ਪੈ ਗਿਆ ਸੀਗਾ ਇੱਕ ਦਿਨ, ਸਾਰੀਆਂ ਧੜਾਂ ਚੇਂਜ ਕਰ ਆਈ ਸੀਗੀ। ਤੇ ਬਾਕੀ ਥੋੜ੍ਹੀਆਂ ਜਿਹੀਆਂ ਪਾਥੀਆਂ ਆਪਾਂ ਘਰੇ ਵੀ ਲੈ ਆਂਦੀਆਂ। ਤੇ ਬਾਕੀ ਮਿਹਨਤ ਤਾਂ ਜ਼ਰੂਰੀ ਆ ਜੀ, ਮਿਹਨਤ ਕਰੀ ਬਿਨਾਂ ਤਾਂ ਕੋਈ ਵੀ ਕੰਮ ਨਹੀਂ ਬਣਦਾ। ਕੰਮ ਆਪਣਾ ਹੁੰਦਾ ਜੀ, ਜਗਤ ਦੀ ਸੋਭਾ ਹੁੰਦੀ ਆ। ਤੇ ਬਾਕੀ ਆਪਣਾ ਕੰਮ ਕੋਈ ਵੀ ਸ਼ਰਮ ਨਹੀਂ ਕਰਨੀ ਚਾਹੀਦੀ, ਆਪਣਾ ਕੰਮ ਆਪ ਕਰਨਾ ਚਾਹੀਦਾ। ਇਹਦੇ ਨਾਲ ਆਪਣਾ ਸਰੀਰ ਵੀ ਤੰਦਰੁਸਤ ਰਹਿੰਦਾ ਜੀ, ਬਾਕੀ ਆਪਣਾ ਕੰਮ ਵੀ ਹੋ ਜਾਂਦਾ। ਜੇ ਆਪਾਂ ਕਿਸੇ ਤੋਂ ਕਰਾਵਾਂਗੇ ਜੀ, ਨਾਲ ਤਾਂ ਅਗਲਾ ਉਹੋ ਜਿਹਾ ਕੰਮ ਨਹੀਂ ਕਰਦਾ ਹੈਗਾ, ਨਾਲੇ ਪੈਸੇ ਲੈ ਜਾਂਦੀਆਂ ਨੇ ਉਹ ਇੰਨੇ, ਨਾਲੇ ਉੱਤੇ ਬਹੁਤ ਜ਼ਿਆਦਾ ਮਤਲਬ ਟਾਈਮ ਲੱਗਦਾ ਆਪਾਂ ਨੂੰ, ਅਗਲਾ ਕੰਮ ਉਹੋ ਜਿਹਾ ਨਹੀਂ ਕਰਦਾ ਜਿਹੋ ਜਿਹਾ ਆਪਾਂ ਆਪਣੇ ਹੱਥੀਂ ਕਰਨਾ ਹੁੰਦਾ। ਲਓ ਜੀ, ਇੱਥੇ ਮੈਂ ਚੰਗੀ ਤਰ੍ਹਾਂ ਝਾੜੂ ਲਾਉਣ ਲੱਗ ਗਈ ਸੀਗੀ। ਝਾੜੂ ਲਾਉਣ ਤੋਂ ਬਾਅਦ ਆਪਾਂ ਬਾਹਰ ਹੀ ਕੱਢ ਦਾਂਗੇ ਪਸ਼ੂ।
ਤੇ ਧੁੱਪੇ ਖੜ੍ਹੇ ਰਹਿਣਗੇ। ਹੁਣ ਧੁੱਪ ਵੀ ਥੋੜ੍ਹੀ ਜ਼ਿਆਦਾ ਹੀ ਕੈੜੀ ਹੁੰਦੀ ਆ। ਥੋੜ੍ਹੇ ਦਿਨਾਂ 'ਚ ਤਾਂ ਮੈਨੂੰ ਲੱਗਦਾ ਅੰਦਰ ਕਰਨੇ ਪੈ ਸਕਦੇ ਨੇ ਦੁਬਾਰੇ ਡੰਗਰ, ਜਿਵੇਂ ਦੁਪਹਿਰੇ ਅੰਦਰ ਕਰਨੇ ਪਿਆ ਕਰਨਗੇ। ਪਰ ਆਪਣੇ ਚਲੋ ਵਿਹੜੇ 'ਚ ਧੁੱਪ ਥੋੜ੍ਹੀ ਜਿਹੀ ਘੱਟ ਹੀ ਆਉਂਦੀ ਆ, ਤਾਂ ਕਰਕੇ ਸ਼ਾਮ ਤੱਕ ਆਰਾਮ ਨਾਲ ਖੜ੍ਹੇ ਰਹਿੰਦੇ ਨੇ। ਤੇ ਮੰਮੀ ਕਰਦੇ ਸੀਗੇ ਇੱਥੇ ਪਾਠ, ਸਰਦਾਰ ਜੀ ਗਏ ਜੋਬ 'ਤੇ, ਤੇ ਪ੍ਰਭ ਮਿਲਾਪ ਤੇ ਜਪਕੀਰਤ ਵੀ ਜੋਬ 'ਤੇ ਵਗ ਗਏ। ਲਓ ਜੀ, ਹੁਣ ਮੈਂ ਇਹਨਾਂ ਨੂੰ ਪਸ਼ੂਆਂ ਨੂੰ ਬਾਹਰੇ ਬੰਨ੍ਹਣ ਲੱਗ ਗਈ। ਉਦੋਂ ਬਾਅਦ ਦੇਖਦੇ ਆਪਾਂ ਖੇਤ ਜਾ ਕੇ ਕੀ ਬਣਦਾ। ਸਵੇਰੇ ਸਵੇਰੇ ਕੰਮ ਬਹੁਤ ਜ਼ਿਆਦਾ ਹੁੰਦੇ ਨੇ ਜੀ, ਹੌਲੀ ਹੌਲੀ ਉਹ ਨਿਬੜਦੇ ਨੇ। ਚਲੋ ਜੀ, ਆਪਾਂ ਵੀ ਕਰਦੇ ਹਾਂ ਕੰਮ।
ਲਓ ਜੀ ਦੇਖੋ, ਪਸ਼ੂ ਆਪਾਂ ਸਾਰੇ ਬਾਹਰ ਹੀ ਕੱਢ ਦਿੱਤੇ ਨੇ। ਦੇਖੋ ਜੀ, ਇੱਧਰ ਗੋਹਾ ਕੂੜਾ ਅੰਦਰ ਸਾਰਾ ਹੋਇਆ ਪਿਆ ਮੈਟਾਂ 'ਤੇ। ਹੁਣ ਆਪਾਂ ਗੋਹਾ ਕੂੜਾ ਸਿੱਟਦੇ ਹਾਂ ਜੀ, ਨਾਲੇ ਅੰਦਰੋਂ ਸੁੰਬਰਦੇ ਹਾਂ। ਤੇ ਬਾਕੀ ਆਪਾਂ ਮਿਲਦੇ ਹਾਂ ਤੁਹਾਨੂੰ ਉਦੋਂ ਬਾਅਦ। ਤੇ ਮੈਂ ਛੇਤੀ ਛੇਤੀ ਕਰ ਲਾਂ ਕੰਮ ਜੀ, ਉਦੋਂ ਬਾਅਦ ਆਪਾਂ ਫਿਰ ਪੋਚਾ ਲਾ ਕੇ ਉਦੋਂ ਬਾਅਦ ਤੁਹਾਨੂੰ ਮਿਲਦੇ ਹਾਂ ਆਪਾਂ ਖੇਤ ਜਾ ਕੇ। 10 ਵੱਜ ਗਏ ਜੀ ਪੂਰੇ ਸਹੀ ਟਾਈਮ 10 ਵੱਜ ਗਏ। ਲਓ ਜੀ ਦੇਖੋ, ਗੋਹਾ ਕੂੜਾ ਆਪਾਂ ਸਾਰਾ ਸੁੱਟ ਦਿੱਤਾ ਵਾ, ਰੇਹੜੀ 'ਚ ਆਪਾਂ ਪਾ ਦਿੱਤਾ ਜੀ। ਦੇਖੋ, ਸਾਰੇ ਕੰਮ ਆਪਾਂ ਕੰਪਲੀਟ ਕਰ ਲਏ। ਦੇਖੋ, ਪਸ਼ੂ ਆਪਾਂ ਬਾਹਰ ਕੱਢਤੇ, ਧੁੱਪ ਨਿਕਲੇ ਹੀ ਵਧੀਆ। ਦੇਖੋ ਜੀ, ਇੱਧਰੋਂ ਵਿਹੜਾ ਵੀ ਆਪਣਾ ਪੂਰਾ ਚੰਗੀ ਤਰ੍ਹਾਂ ਸਾਫ਼ ਹੋ ਗਿਆ ਹੈ ਨਾ। ਪੋਚੇ ਝਾੜੂ ਆਪਾਂ ਲਾ ਦਿੱਤੇ ਨੇ। ਤੇ ਹੁਣ ਆਪਾਂ ਚੱਲਦੇ ਹਾਂ ਜੀ ਖੇਤ ਤੇ ਆਪਾਂ ਵੀ ਕਰਦੇ ਹਾਂ ਵੀਡੀਓ the and. ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਆ ਤਾਂ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ, ਕਿਉਂਕਿ ਜੇ ਉਹ ਵੀਡੀਓ ਮੈਂ ਨਾਲ ਜੋੜੂਗੀ ਜੀ ਤਾਂ ਕਿ ਵੀਡੀਓ ਬਹੁਤ ਵੱਡੀ ਹੋ ਜੂਗੀ। ਹੁਣ ਮੈਂ ਵੀਡੀਓ ਇੱਥੇ ਸ਼ੁਰੂ ਕਰ ਲੂੰ। ਆਪਾਂ ਹੁਣ ਖੇਤ ਨੂੰ ਚੱਲਦੇ ਹਾਂ ਤੇ ਕੱਲ੍ਹ ਨੂੰ ਫਿਰ ਮੈਂ ਤੁਹਾਨੂੰ ਇਹਦੇ ਨਾਲ ਦਾ ਹੀ ਨਵਾਂ ਬਲੌਗ ਪਾਊਂ ਇੱਕ ਹੋਰ। ਤੇ ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਖੇਤ ਨੂੰ। ਸਾਰਿਆਂ ਨੂੰ ਵੀਡੀਓ ਦੇਖਣ ਵਾਸਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।